ਅੰਮ੍ਰਿਤਸਰ ਦੇ ਪਿੰਡ ਟਾਂਗਰਾ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗੁਰੂ ਘਰ ਦੇ ਗ੍ਰੰਥੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰੰਥੀ ਦਲਬੀਰ ਸਿੰਘ ਨੂੰ ਪਿੰਡ ਟਾਂਗਰਾ ਦੇ ਲੋਕਾਂ ਦੇ ਵੱਲੋਂ 4 ਸਾਲ ਦੀ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਦੋਸ਼ ਲਗਾਏ ਗਏ ਸੀ ਅਤੇ ਕੁਝ ਲੋਕਾਂ ਦੇ ਵੱਲੋਂ ਉਸ ਦੇ ਘਰ ਦੇ ਵਿੱਚ ਵੜ ਕੇ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਸੀ ਅਤੇ ਉਸ ਨੂੰ ਜ਼ਲੀਲ ਕੀਤਾ ਗਿਆ ਸੀ। ਇਸੇ ਜ਼ਲਾਲਤ ਨੂੰ ਨਾ ਸਹਾਰਦਿਆਂ ਗ੍ਰੰਥੀ ਦੇ ਵੱਲੋਂ ਸੱਚਖੰਡ ਰੇਲ ਗੱਡੀ ਦੇ ਅੱਗੇ ਰਾਤ ਦੇ ਵੇਲੇ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਹੈ। ਇਸ ਮੌਕੇ ਦੇ ਉੱਤੇ ਉਸ ਦੀ ਘਰਵਾਲੀ ਨੇ ਦੱਸਿਆ ਕਿ ਪਿੰਡ ਦੇ ਲੋਕਾਂ ਦੇ ਨਾਲ ਉਸ ਦਾ ਝਗੜਾ ਹੋਇਆ ਸੀ।
ਜੀ ਤੁਹਾਡਾ? ਗੁਰਪ੍ਰੀਤ ਕੌਰ। ਵੀ ਕੀ ਹੋਇਆ ਤੁਹਾਡੇ ਨਾਲ?
ਹਾਂਜੀ, ਕੁਛ ਨਹੀਂ, ਕੁਝ ਬੰਦੇ, ਮਤਲਬ ਇੱਕ ਜਨਾਨੀ ਸੀ ਤੇ ਚਾਰ ਕੁ ਬੰਦੇ ਆ, ਉਹ ਮਤਲਬ ਘਰ ਆ ਗਏ ਸਾਡੇ। ਪਹਿਲਾਂ ਤਾਂ ਉਹਨਾਂ ਨੂੰ ਮਤਲਬ ਕਰਦੇ ਰਹੇ ਵਾ, ਉਹਨਾਂ ਦੇ ਨਾਲ ਮਤਲਬ ਗੱਲਾਂ ਬਾਤਾਂ ਜਿਹੀਆਂ ਕਰਦੇ ਰਹੇ, ਗੱਲਾਂ ਬਾਤਾਂ 'ਚ ਕਰਦੇ ਰਹੇ ਮੇਰੇ ਆਦਮੀ ਨਾਲ, ਦਲਬੀਰ ਸਿੰਘ ਨਾਲ।
ਕਿਹਨਾਂ ਨਾਲ? ਅੱਛਾ ਜੀ।
ਹਾਂਜੀ।
ਫਿਰ?
ਤੇ ਬਾਅਦ ਵਿੱਚ ਉਹ ਮਤਲਬ ਉਹਨਾਂ ਨੂੰ ਟੌਰਚਰ ਕਰਦੇ ਰਹੇ ਵਾ।
ਕਿਸ ਕਾਰਨ ਟੌਰਚਰ ਕਰਦੇ ਸੀ? ਹਾਂਜੀ, ਕਿਸ ਕਾਰਨ ਟੌਰਚਰ ਕਰਦੇ ਸੀ?
ਹਾਂਜੀ, ਛੋਟੀ ਬੱਚੀ ਦੇ ਕਾਰਨ, 3-4 ਸਾਲ ਦੀ ਬੱਚੀ ਦੇ ਕਾਰਨ ਟੌਰਚਰ ਕਰਦੇ ਸੀ।
ਕੀ ਕਹਿੰਦੇ ਸੀ?
ਹਾਂਜੀ, ਉਹ ਕਹਿੰਦੇ ਤੁਸੀਂ ਮਤਲਬ ਮਾੜੀ ਹਰਕਤ ਕਰਦੇ ਆ।
ਬੱਚੀ ਦੇ ਨਾਲ?
ਬੱਚੀ ਦੇ ਨਾਲ।
ਅੱਛਾ ਜੀ।
ਹਾਂਜੀ।
ਤੁਹਾਡੇ ਪਤੀ ਕਰਦੇ ਕੀ ਸੀ?
ਹਾਂਜੀ, ਗ੍ਰੰਥੀ ਦੀ ਡਿਊਟੀ ਕਰਦੇ ਸੀ 2 ਸਾਲ ਤੋਂ ਇੱਥੋਂ ਕੋਟਲਾ।
ਅੱਛਾ ਜੀ।
ਪਿੰਡ ਕੋਟਲੇ ਦੇ ਵਿੱਚ।
ਅੱਛਾ ਜੀ।
ਹਾਂਜੀ।
ਫਿਰ?
ਹਾਂਜੀ।
ਫਿਰ ਕੀ?
ਫਿਰ ਮੁੜ ਕੇ ਘਰ ਮਤਲਬ ਇਹਨਾਂ ਨੂੰ ਟੌਰਚਰ ਕਰਦੇ ਰਹੇ ਆ ਕਿਸੇ ਗੱਲੋਂ। ਫਿਰ ਸਾਡੇ ਘਰ ਆ ਗਏ ਆ, ਇੱਕ ਜਨਾਨੀ ਆ, ਚਾਰ ਬੰਦੇ ਆ ਨਾਲ।
ਉਹ ਕਿੱਥੋਂ ਦੇ ਨੇ?
ਹਾਂਜੀ, ਉਹ ਕੋਟਲੇ ਦੇ ਹੀ ਆ।
ਅੱਛਾ ਜੀ।
ਹਾਂਜੀ, ਉਹਨਾਂ ਫਿਰ ਮਤਲਬ ਘਰ ਆ ਗਏ ਆ, ਘਰੋਂ ਆ ਕੇ ਫਿਰ ਉਹਨਾਂ ਨੇ ਮਤਲਬ ਹੱਥੀਂ ਪਾਈ ਪਏ ਆ, ਮੋਬਾਈਲ ਸਾਡਾ ਖੋਹ ਕੇ ਲੈ ਗਏ। ਸਾਡਾ
ਨਾਂ ਪਤਾ?
ਦੱਸੋ, ਬੋਲੋ।
ਉਧਰ ਹੀ ਕਰੋ, ਉਧਰ, ਉਧਰ।
ਇੱਕ ਦਾ ਨਾਂ ਸਤਵਿੰਦਰ ਸਿੰਘ ਆ। ਹਾਂਜੀ। ਤੇ ਇੱਕ ਉਹ ਗੁਰਦੇਵ ਸਿੰਘ ਦਾ ਮੁੰਡਾ ਵਾ, ਬੱਗੋ ਬੱਗੋ ਉਹਨੂੰ ਆਂਹਦੇ। ਠੀਕ ਆ ਜੀ, ਇੱਕ ਹਰਵਿੰਦਰ ਸਿੰਘ ਆ। ਤੇ ਇੱਕ ਉਹਨਾਂ ਦੀ ਨੂੰਹ ਆਈ ਆ, ਸ਼ਰਨਜੀਤ ਕੌਰ। ਇੱਕ ਮੁੰਡਾ ਹੋਰ ਆਇਆ ਗੁਰਦੇਵ ਸਿੰਘ। ਤੇ ਉਹਦੇ ਪਿਓ ਦਾ ਨਾਂ ਹੈਗਾ ਵਾ ਧੀਰਾ ਸਿੰਘ।
ਹਾਂਜੀ ਬੀਜੀ, ਹੁਣ ਤੁਸੀਂ ਕੀ ਮੰਗ ਕਰਦੇ ਜੇ?
ਹਾਂਜੀ, ਮੈਂ ਇਨਸਾਫ ਚਾਹੁੰਦੀ ਹਾਂ।
ਫਿਰ ਜਦੋਂ ਉਹਨਾਂ ਨੂੰ ਕੁੱਟਿਆ ਮਾਰਿਆ, ਕੀ ਕੁਛ ਕੀਤਾ ਉਹਨਾਂ ਨਾਲ?
ਹਾਂਜੀ, ਉਹਨਾਂ ਦੀ ਬੇਅਦਬੀ ਕੀਤੀ ਆ, ਮਤਲਬ ਪੱਗ ਵੀ ਲਾਹੀ ਉਹਨਾਂ ਦੀ, ਦਾੜ੍ਹੀ ਨੂੰ ਵੀ ਫੜਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਕਾਰਾਂ ਦੀ ਬੇਅਦਬੀ ਬਹੁਤ ਕੀਤੀ ਆ, ਸਿਰ ਤੋਂ ਨੰਗੇ ਸੀ। ਅੱਛਾ ਸਾਡੇ ਸਾਹਮਣੇ ਸਾਰਾ ਕੁਛ ਹੋਇਆ ਵਾ। ਹਾਂਜੀ।
ਫਿਰ?
ਫਿਰ ਬਾਅਦ ਵਿੱਚ ਉਹ ਇਹਨਾਂ ਸਾਡੇ ਨਾਲ ਗੱਲਾਂ ਕਰਨ ਲੱਗ ਪਏ ਆ ਵੀ ਇਹਨਾਂ ਮੇਰੀ ਬੇਇੱਜ਼ਤੀ ਕਰ ਦਿੱਤੀ ਆ। ਮੇਰੀ ਬੇਅਦਬੀ ਬਹੁਤ ਜ਼ਿਆਦਾ ਹੋਈ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਆ। ਤੇ ਮੈਂ ਮਤਲਬ ਉਹ ਜਾਣ ਲੱਗੇ ਵੀ ਕੁਛ ਕਹਿ ਕੇ ਗਏ ਉਹਨਾਂ ਨੂੰ, ਕਹਿੰਦੇ ਇਹਨਾਂ ਤੋਂ ਡੁੱਬ ਮਰੇ ਉਹ ਚੰਗਾ ਵਾ। ਹਾਂਜੀ।
ਤੇ ਉਹ ਜਨਾਨੀ ਕਿਉਂ ਉਹਨਾਂ ਨਾਲ ਇਸ ਤਰ੍ਹਾਂ ਦੀ, ਜਨਾਨੀ ਕੋਈ ਲੜਕੀ ਦੀ ਕੁਛ ਲੱਗਦੀ ਸੀ?
ਹਾਂਜੀ, ਉਹ ਹਾਂ, ਸਾਨੂੰ ਪਤਾ ਨਹੀਂ ਉੱਦਾਂ, ਉਹਨਾਂ ਦੇ ਨਾਲ ਹੀ ਕੋਈ ਮਤਲਬ ਸੰਬੰਧ ਸੀ ਉਹ।
ਅੱਛਾ।
ਹਾਂਜੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਉਹਨਾਂ ਨਾਲ ਹੋਇਆ?
ਨਹੀਂ, ਨਹੀਂ।
ਕੋਈ ਗੱਲ ਨਹੀਂ।
ਫਿਰ ਇਹਨਾਂ ਨੇ ਕੀ ਕੀਤਾ?
ਹਾਂਜੀ, ਫਿਰ ਇਹਨਾਂ ਨੇ ਮਤਲਬ ਇਹਨਾਂ ਬੱਚੇ ਨੂੰ ਵੀ ਕਿਹਾ, ਮੈਨੂੰ ਵੀ ਕਿਹਾ, ਕਹਿੰਦੇ ਇਹਨਾਂ ਨੇ ਬੇਅਦਬੀ ਕੀਤੀ ਆ, ਬੇਅਦਬੀ ਕੀਤੀ। ਉਹਨਾਂ ਨੇ ਕਹਿ ਦਿੱਤਾ ਇਹ ਇਹਨਾਂ ਵੀ ਮਤਲਬ ਤੈਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਵਾ। ਉਹ ਕਹਿ ਕੇ ਇਹਨਾਂ ਚਲੇ ਗਏ ਆ। ਇਹਨਾਂ ਸਾਡੇ ਨਾਲ, ਮੇਰੇ ਨਾਲ ਤੇ ਮੇਰੇ ਨਾਲ ਬੱਚੇ ਨਾਲ ਗੱਲ ਕੀਤੀ ਆ। ਕਹਿੰਦੇ ਆ ਵੀ ਮੈਂ ਮਤਲਬ ਇਹਨੇ ਮੈਨੂੰ ਇੰਨੀ ਗੱਲ ਕਹਿ ਕੇ ਮੇਰੀ ਬਹੁਤ ਬੇਅਦਬੀ ਹੋਈ ਆ, ਬਦਨਾਮੀ ਹੋਈ ਆ। ਤੇ ਮੈਂ ਮੁੜ ਮਤਲਬ ਇੰਨਾ ਕਹਿ ਕੇ ਉਹ ਵੀ ਚਲੇ ਗਿਆ ਘਰੋਂ। ਮੁੜ ਕੇ ਅਸੀਂ ਲੱਭਣ ਡੱਗ ਪਏ ਉਹਨਾਂ ਨੂੰ, ਸਾਨੂੰ ਕਿਤੋਂ ਨਹੀਂ ਲੱਭੇ ਉਹ। ਫਿਰ ਥੋੜ੍ਹੇ ਚਿਰ ਬਾਅਦ ਸਾਨੂੰ ਮਤਲਬ ਪਤਾ ਲੱਗਾ, ਇੱਥੋਂ ਫੋਨ ਗਿਆ ਵੀ ਉਹ ਇੱਥੇ ਮਤਲਬ ਡੈਥ ਹੋ ਗਈ ਆ ਇੱਥੇ ਲਾਈਨ ਦੇ ਉੱਪਰ, ਸਟੇਸ਼ਨ ਦੇ ਉੱਪਰ। ਫਿਰ ਅਸੀਂ ਮੁੜ ਕੇ ਸਾਨੂੰ ਪਤਾ ਲੱਗਾ, ਫਿਰ ਅਸੀਂ ਆਏ ਆ। ਫਿਰ ਅਸੀਂ ਪੀਸ ਚੁੱਕੀ।
ਹੁਣ ਕੀ ਮੰਗ ਕਰਦੇ ਜੇ?
ਹੁਣ ਇਨਸਾਫ ਚਾਹੁੰਦੇ ਆ।
ਕਿਸ ਤਰ੍ਹਾਂ ਦਾ ਇਨਸਾਫ?
ਹਾਂ, ਇਨਸਾਫ, ਹੁਣ ਮੇਰਾ ਤਾਂ ਬੰਦਾ ਚਲੇ ਗਿਆ ਵਾ, ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੇ ਨਾ ਮਿਲੀ ਤੇ ਕੀ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਅਗਲਾ ਕਦਮ ਅਸੀਂ ਫਿਰ ਕੋਈ ਕਰਾਂਗੇ, ਹਾਈ ਕੋਰਟ 'ਚ ਜਾਵਾਂਗੇ, ਸਾਰੀ ਜਥੇਬੰਦੀ ਜਾਊਗੀ, ਸਾਡਾ ਤੇ ਘਰ ਉੱਜੜ ਗਿਆ ਵਾ। ਹਾਂਜੀ।
ਕੀ ਨਾਂ ਵੀਰ ਤੇਰਾ?
ਕਰਨਦੀਪ ਸਿੰਘ।
ਕਰਨਦੀਪ ਸਿੰਘ, ਕੀ ਆ ਤੇਰੇ ਡੈਡੀ ਦੇ ਨਾਲ?
ਮੇਰੇ ਡੈਡੀ ਦੇ ਨਾਲ, ਮੇਰੇ ਡੈਡੀ ਜੀ ਪਹਿਲਾਂ ਟੈਨਸ਼ਨ 'ਚ ਰਹਿੰਦੇ ਸੀ।
ਕਿਉਂ ਰਹਿੰਦੇ ਸੀ ਟੈਨਸ਼ਨ 'ਚ?
ਟੈਨਸ਼ਨ 'ਚ ਉਹਨਾਂ 2-4 ਦਿਨ ਹੋ ਗਏ ਮੈਨੂੰ ਕਹਿਣ ਡੇ ਸੀ ਵੀ ਇਦਾਂ ਕੋਈ ਗੁਰਦੇਵ ਸਿੰਘ ਆ ਤੇ ਉਹ ਇਦਾਂ ਮੈਨੂੰ ਕੋਈ ਐਲੀਗੇਸ਼ਨ ਲਾਉਂਦਾ ਮੇਰੇ ਤੇ। ਤੇ ਅਸੀਂ ਕਿਹਾ ਤੁਸੀਂ ਕੋਈ ਗੱਲ ਨਹੀਂ, ਕਈ ਕੁਝ ਕਹਿੰਦੇ।
ਕਿਸ ਤਰ੍ਹਾਂ ਦੇ ਐਲੀਗੇਸ਼ਨ ਦੱਸਿਆ ਉਹਨਾਂ ਨੇ?
ਐਲੀਗੇਸ਼ਨ ਉਹ ਨਹੀਂ, ਉਹ ਉਦਾਂ ਕਹਿੰਦੇ ਵੀ ਉਹ ਕਹਿੰਦੇ ਰਹਿੰਦੇ ਮੈਨੂੰ ਵੀ ਤੂੰ ਇਦਾਂ ਵਾ, ਉਦਾਂ ਵਾ। ਇਦਾਂ ਕੋਈ ਬਹੁਤੀ ਗੱਲ ਸਾਡੇ ਨਾਲ ਖੁੱਲ੍ਹ ਕੇ ਨਹੀਂ ਉਦੋਂ ਕੀਤੀ। ਅੱਛਾ। ਤੇ ਸਾਡੇ ਨਾਲ ਕੋਈ ਖੁੱਲ੍ਹ ਕੇ ਗੱਲ ਨਹੀਂ ਕੀਤੀ ਉਹਨਾਂ।
ਕੱਲ੍ਹ ਕੀ ਹੋਇਆ?
ਕੱਲ੍ਹ ਫਿਰ ਸਾਡੇ ਘਰ ਆ ਗਏ ਯਕਦਮ।
ਕੌਣ ਕੌਣ?
ਸਾਡੇ ਘਰ ਆ ਗਏ ਆ, ਗੁਰਦੇਵ ਸਿੰਘ ਜਿਹੜਾ, ਉਹਦੇ ਮੁੰਡੇ ਆਏ ਆ ਦੋ, ਉਹਦੀ ਨੂੰਹ ਆਈ ਆ। ਆ ਕੇ ਤੇ ਡੈਡੀ ਨੂੰ ਕਹਿਣ ਡਿਆ ਵੀ ਤੂੰ ਇਦਾਂ ਕੀਤਾ ਵਾ, ਤੂੰ ਸਾਡੀ ਬੇਟੀ ਨਾਲ ਐਂ ਕਰਦਾ, ਜਿਉਂ ਕਰਦਾ ਵਾ। ਡੈਡੀ ਕਹਿੰਦੇ ਇਦਾਂ ਦੀ ਕੋਈ ਗੱਲ ਹੀ ਨਹੀਂ ਆ, ਤੁਸੀਂ ਬਹਿ ਕੇ ਗੱਲ ਕਰੋ ਜੋ ਗੱਲ ਕਰਨੀ ਆ। ਕਹਿੰਦਿਆਂ ਕਹਿੰਦਿਆਂ ਸਾਡੇ ਹੱਥੀਂ ਪੈ ਗਏ ਆ, ਡੈਡੀ ਦੇ ਵਾਲ ਪੁੱਟੇ ਆ, ਦਾੜ੍ਹੀ ਪੁੱਟੀ ਆ, ਪਰਨਾ ਲਾਹ ਤਾ, ਸਿਰ ਤੋਂ ਦਸਤਾਰ ਲਾਹ ਤੀ ਆ। ਤੇ ਆਂਹਦੇ ਵੀ ਤੂੰ ਇਦਾਂ, ਤੂੰ ਮੰਨਦਾ ਕਿਉਂ ਨਹੀਂ ਆ, ਤੂੰ ਮੰਨਦਾ ਕਿਉਂ ਨਹੀਂ ਆ? ਇਦਾਂ ਹੀ ਕਹਿੰਦੇ ਵੀ ਤੂੰ ਮੰਨਦਾ, ਤੂੰ ਕੀਤਾ। ਡੈਡੀ ਕਹਿੰਦੇ ਮੈਂ ਕੀਤਾ ਨਹੀਂ, ਮੈਂ ਕਿਉਂ ਮੰਨਾਂ? ਉਹ ਇਹੋ ਕਹਿੰਦੇ ਰਹੇ ਵੀ ਮੈਂ ਕੁਝ ਨਹੀਂ ਕੀਤਾ, ਨਾ ਮੈਂ ਮੰਨਣਾ, ਨਾ ਮੈਂ ਕੀਤਾ ਕੁਝ। ਤੇ ਇਹ ਇਹਨਾਂ ਨੇ ਬਹੁਤ ਉਹਨਾਂ ਨੂੰ ਟੌਰਚਰ ਕੀਤਾ ਵਾ।
ਫਿਰ?
ਇਹ ਬੰਦਿਆਂ ਨੇ ਬਹੁਤ ਟੌਰਚਰ ਕੀਤਾ ਵਾ। ਤੇ ਇਹ ਜਾਂਦਿਆਂ ਜਾਂਦਿਆਂ ਕਹਿ ਗਏ ਕੁਝ ਵੀ ਤੂੰ ਡੁੱਬ ਕੇ ਮਰ ਜਾ, ਤੇਰੀ ਇੰਨੀ ਅਸੀਂ ਬੇਇੱਜ਼ਤੀ ਕੀਤੀ, ਅਸੀਂ ਤੇਰੀ ਐਂ ਕਰਤਾ, ਜਿਉਂ ਕਰਤਾ, ਤੈਨੂੰ ਸਾਡੇ ਪਿੰਡ ਨਹੀਂ ਵੜਨਾ ਚਾਹੀਦਾ। ਤੇ ਡੈਡੀ ਸਾਨੂੰ ਕਹਿੰਦੇ ਵੀ ਇਦਾਂ ਮੇਰੇ ਨਾਲ ਇੰਨੀ ਇਹਨਾਂ ਬੇਇੱਜ਼ਤੀ ਕੀਤੀ, ਮੇਰੇ ਕਕਾਰਾਂ ਦੀ ਬੇਅਦਬੀ ਕਰਤੀ ਆ, ਮੈਂ ਗੁਰਸਿੱਖ ਬੰਦਾ ਵਾਂ ਤੇ ਮੇਰਾ ਜੀਣ ਦਾ ਕੋਈ ਹੁਣ ਹੱਕ ਨਹੀਂ। ਬਸ ਇਦਾਂ ਕਹਿ ਕੇ ਤੇ ਤੁਰ ਪਏ। ਅਸੀਂ ਬੜਾ ਰੋਕਿਆ ਉਹਨਾਂ ਨੂੰ, ਬੜਾ ਲੱਭਿਆ, ਸਾਨੂੰ ਨਹੀਂ ਲੱਭੇ, ਕਿੱਧਰ ਚਲ ਗਏ। ਤੇ ਸਾਨੂੰ ਬਾਅਦ 'ਚ 9 ਕੁ ਵਜੇ ਦੇ ਕਰੀਬ ਖਬਰ ਆਈ ਆ ਵੀ ਇਦਾਂ ਲਾਈਨ ਤੇ ਉਹਨਾਂ ਦੀ ਡੈਥ ਹੋ ਗਈ ਆ।
ਕੀ ਮੰਗ ਕਰਦੇ ਜੇ?
ਮੰਗ ਇਹੋ ਹੀ ਆ ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਜਿਹੜੇ ਵੀ ਜਿਨ੍ਹਾਂ ਦੇ ਨਾਮ ਹੀ ਇੱਥੇ ਬੰਦੇ ਆ, ਜਿਹੜੇ ਵੀ ਆਏ ਨਾਲ, ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ।
ਪੁਲਿਸ ਸਾਥ ਦੇ ਰਹੀ ਹੈ?
ਪੁਲਿਸ, ਹਾਂਜੀ, ਹੁਣ ਕੀਤੀ ਅਸੀਂ, ਉਹਨਾਂ ਤੇ ਮੁਕੱਦਮਾ ਦਰਜ ਕਰਵਾਇਆ ਵਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੋਨੂ ਜੀ।
ਸੋਨੂ ਜੀ, ਤੁਹਾਡੇ ਸਾਹਮਣੇ ਦਲਬੀਰ ਸਿੰਘ ਜੀ ਦਾ ਘਰ ਆ ਪਾਠੀ ਦਾ।
ਸਰ ਦੇਖੋ ਜੀ, ਸਰ ਬਹੁਤ ਨਾਈਸ ਬੰਦੇ ਆ ਜੀ, ਤੇ ਡੇਲੀ ਆਪਾਂ ਨੂੰ ਮਿਲ ਕੇ ਜਾਂਦੇ ਆ ਜੀ, ਬੜੇ ਹਸਮੁਖ ਸੁਭਾਅ ਭਾਈ ਦਾ ਹੈਗਾ ਜੀ।
ਕਿਸ ਤਰ੍ਹਾਂ ਦੇ ਬੰਦੇ ਸੀ ਇਹ?
ਇਹੋ ਜਿਹੀ ਕੋਈ ਸਰ ਗੱਲਬਾਤ ਤਾਂ ਨਹੀਂ ਹੈ ਜੀ ਅੱਜ ਤੱਕ ਨਾ ਸੁਣੀ ਆਪਾਂ ਨੂੰ। ਆਪਾਂ ਨੂੰ ਸਰ 12 ਸਾਲ ਹੋ ਗਏ ਇਹਨਾਂ ਸਾਹਮਣੇ ਆਏ ਹੋਏ, ਪਰ ਸਰ ਇਹੋ ਜਿਹੀ ਕੋਈ ਗੱਲਬਾਤ ਤਾਂ ਨਹੀਂ ਇਹਨਾਂ ਦੀ ਸੁਣੀ ਹੋਈ ਅੱਜ ਤੱਕ ਆਪਾਂ ਕੋਈ ਵੀ।
ਜਿਹੜੀ ਇਲਜ਼ਾਮ ਲੱਗੇ ਇਹਨਾਂ ਦੇ?
ਸਰ ਉਹ ਲੱਗੇ ਜਾਂ ਝੂਠੇ ਲੱਗੇ ਬਿਲਕੁਲ ਜੀ। ਹਾਂਜੀ ਸਰ, ਲਾਗੇ ਆਪਾਂ ਰਹਿੰਦੇ ਆ, ਸ਼ੋਪ ਹੈਗੀ ਆ ਸਾਹਮਣੇ ਨਾ ਘਰ ਹੈਗਾ ਨਾ ਹੈਗਾ। ਉਹ ਸਰ ਕੋਈ ਨਹੀਂ ਇਹੋ ਜਿਹੀ ਗੱਲਬਾਤ ਹੈਗੀ, ਕੋਈ ਡੇਲੀ ਆਪਾਂ ਨੂੰ ਮਿਲਦੇ ਆ, ਆਪਾਂ ਨੂੰ ਆਉਂਦੇ ਆ, ਆਪਣੇ ਕੋਲ ਜਹਾਂ ਜਾਂਦੇ ਆ ਆਪਣੇ ਕੋਲ ਸਰ ਜੀ। ਉਹ ਸਰ ਇਹ ਕੋਈ ਗੱਲਬਾਤ ਨਹੀਂ ਇਹੋ ਜਿਹੀ ਇਹਨਾਂ ਦੀ, ਬਹੁਤ ਨਾਈਸ ਬੰਦੇ ਹੈਗੇ, ਸਾਰਾ ਪਰਿਵਾਰ ਬਹੁਤ ਚੰਗਾ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਇਹ ਜਥੇਬੰਦੀ ਇੱਥੇ ਆਈ ਹੈ, ਕੀ ਕਾਰਨ ਹੈ ਇੱਥੇ ਆਉਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਾਰੇ ਜਥੇਬੰਦੀ ਦੀ ਇਹੀ ਮੰਗ ਆ ਕਿ ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਨਾਲ ਹੀ ਮਸਲਾ ਅਸੀਂ ਅਕਾਲ ਤਖਤ ਦੇ ਉੱਤੇ ਵੀ ਉਠਾਉਣਾ ਵਾ, ਕਿਉਂਕਿ ਸਿੰਘ ਦੇ ਕੇਸਾਂ ਦੀ ਬੇਅਦਬੀ ਹੋਈ, ਕਕਾਰਾਂ ਦੀ ਬੇਅਦਬੀ ਹੋਈ, ਜਿਹਦੀ ਨਮੋਸ਼ੀ ਨਾ ਸਹਾਰਦੇ ਹੋਏ ਜਿਹੜੇ ਆ ਉਹ ਉਹਨਾਂ ਨੇ ਖੁਦਕੁਸ਼ੀ ਕੀਤੀ। ਪੁਲਿਸ ਜਿਹੜੀ ਆ ਉਹ ਸਾਡੇ ਬਿਆਨ ਦਰਜ ਕਰ ਲਏ ਆ, ਜੇ ਉਹਨਾਂ ਤੇ ਪਰਚਾ ਨਾ ਹੋਇਆ ਤੇ ਜਿਹੜੀ ਅਗਲੀ ਕਾਰਵਾਈ ਆਪ ਜੀ ਨੂੰ ਪਤਾ ਹੀ ਆ ਵੀ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਵੀ ਹੁੰਦੀਆਂ ਵਾ, ਦਬਾਅ ਵੀ ਜੋ ਵੀ ਕੁਛ ਅਗਲੀ ਕਾਰਵਾਈ ਅਸੀਂ ਕਰਾਂਗੇ ਤੇ ਉਨੀ ਦੇਰ ਤੱਕ ਅਸੀਂ ਜਿਹੜਾ ਵਾ ਉਹ ਕੁਛ ਨਹੀਂ ਕਰਾਂਗੇ। ਸਾਨੂੰ ਭਰੋਸੇ ਦੇ ਵਿੱਚ ਲਿਆ ਵਾ ਅਫਸਰਾਂ ਨੇ ਤੇ ਮੰਗ ਇਹੀ ਆ ਕਿ ਦੋਸ਼ੀਆਂ ਨੂੰ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ,
ਸਾਹਮਣੇ ਕੀਤੇ ਜਾਣ ਦੋਸ਼ੀ।
ਮਿਤੀ 21 ਤਰੀਕ ਰਾਤ ਨੂੰ 9 ਵਜੇ ਸੱਚਖੰਡ ਟ੍ਰੇਨ ਜਿਹੜੀ ਹੈਗੀ ਹੈ ਉਹਦੇ ਥੱਲੇ ਆ ਕੇ ਦਲਬੀਰ ਸਿੰਘ ਗ੍ਰੰਥੀ ਹੈ ਪਿੰਡ ਟਾਂਗਰੇ ਦਾ, ਉਹਨੇ ਖੁਦਕੁਸ਼ੀ ਕਰ ਲਈ ਸੀ, ਜਿਹਦੀ 174 ਦੀ ਕਾਰਵਾਈ ਕਰਕੇ ਪੁਲਿਸ ਨੇ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਵਾਰਸਾਂ ਹਵਾਲੇ ਕਰ ਦਿੱਤੀ ਸੀ। ਪਰ ਅੱਜ ਉਹਦੀ ਪਤਨੀ ਗੁਰਪ੍ਰੀਤ ਕੌਰ ਨੇ ਆ ਕੇ ਬਿਆਨ ਲਿਖਾਇਆ ਵੀ ਜਿਹੜਾ ਉਸੇ ਦਿਨ ਹੀ ਜਿਹੜਾ ਇਹਨਾਂ ਦਾ ਝਗੜਾ ਹੋਇਆ ਸੀਗਾ ਪਿੰਡ ਟਾਂਗਰੇ ਦੇ ਵਿੱਚ, ਕੋਟਲਾ ਬਥੁੰਨਗੜ੍ਹ ਦੇ ਗੁਰਦੇਵ ਸਿੰਘ ਪਰਿਵਾਰ ਨੇ ਆ ਕੇ ਕੋਈ ਇਹਨਾਂ ਤੇ ਇਲਜ਼ਾਮਬਾਜ਼ੀ ਲਾਈ ਸੀ ਵੀ ਉਹਨਾਂ ਦੇ ਕੋਈ ਕਕਾਰਾਂ ਦੀ ਬੇਅਦਬੀ ਕੀਤੀ ਸੀ, ਕੋਈ ਉਹਨੇ ਪੱਗ ਲਾਤੀ ਸੀ, ਕੋਈ ਦਾੜ੍ਹੀ ਨੂੰ ਹੱਥ ਪਾਇਆ ਸੀ, ਇਹੋ ਜਿਹੇ ਕੋਈ ਝਗੜਾ ਹੋਇਆ ਸੀ, ਕੁੱਟਮਾਰ ਹੋਈ ਸੀ, ਅਪਸ਼ਬਦ ਬੋਲੇ ਗਏ ਸੀਗੇ। ਤਾਂ ਉਹਦੀ ਕੰਪਲੇਂਟ ਵੀ ਇੱਕ ਦੂਜੇ ਨੇ ਟਾਂਗਰੇ ਪੁਲਿਸ ਦੀ ਚੌਂਕੀ ਵਿੱਚ ਕੀਤੀ ਸੀ। ਪਰ ਰਾਤ ਨੂੰ ਇਹਨੇ ਜਿਹੜੀ ਹੈਗੀ ਉਹ ਖੁਦਕੁਸ਼ੀ ਕਰ ਲਈ। ਉਹ ਕਹਿੰਦੇ ਵੀ ਇਹ ਪਰਿਵਾਰ ਕਹਿੰਦਾ ਵੀ ਇਹ ਦੁੱਖ ਮਹਿਸੂਸ ਕੀਤਾ ਇਹਨੇ, ਦੁੱਖ ਨਾ ਸਹਾਰਦਾ ਹੋਇਆ ਇਸ ਗੱਲ ਨੂੰ ਵੀ ਇਹਦੀ ਬੇਇੱਜ਼ਤੀ ਹੋਈ ਹੈ ਤੇ ਖੁਦਕੁਸ਼ੀ ਕੀਤੀ ਹੈ। 306 IPC ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਕਿੰਨੇ ਬੱਚੇ ਸਰ?
ਤਿੰਨ ਬੱਚੇ ਸੀਗੇ ਉਹਦੇ।